ਸੋਸ਼ਲ ਮੀਡੀਆ ਉੱਤੇ ਵਾਇਰਲ ਰਹਿਣ ਵਾਲੀ ਕੁੜੀ Preet Jatti, ਜਿਸ ਨੂੰ ਕਿ ਤਿੱਤਲੀ ਵਾਲੀ ਕੁੜੀ ਵੀ ਕਿਹਾ ਜਾਂਦਾ ਹੈ, ਬਹੁਤ ਟਾਈਮ ਪਹਿਲਾਂ ਉਸ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਕਰਕੇ ਉਹ ਚਰਚਾ ਦੇ ਵਿੱਚ ਬਣੀ ਹੋਈ ਸੀ। ਇੱਕ ਵਾਰ ਫਿਰ ਤੋਂ ਉਹ ਚਰਚਾ ਦਾ ਵਿਸ਼ਾ ਬਣੀ ਆ, ਕਿਉਂਕਿ Amritpal Mehron kamalkaur ਭਾਬੀ ਦੀ ਡੈਥ ਤੋਂ ਬਾਅਦ Amritpal Mehron ਨੇ ਸਾਰਿਆਂ ਨੂੰ ਇੱਕ ਵਾਰਨਿੰਗ ਦਿੱਤੀ ਸੀ ਕਿ ਜੋ ਵੀ ਆਪਣਾ ਸੋਸ਼ਲ ਮੀਡੀਆ ਦੇ ਉੱਤੇ ਅਸ਼ਲੀਲ ਹਰਕਤਾਂ ਕਰਦੇ ਨੇ ਜਾਂ ਇੰਸਟਾਗ੍ਰਾਮ ਦੇ ਉੱਤੇ ਕੋਈ ਵੀ ਵੀਡੀਓ ਇੰਸਟਾ ਟਾਕ ਵਾਲਿਆਂ ਦੀਆਂ, ਪੁੱਛ ਗਿੱਛ ਵਾਲੇ ਬਾਬਿਆਂ ਦੀਆਂ ਵੀਡੀਓ ਸ਼ੇਅਰ ਕਰਦੇ ਨੇ, ਉਹ ਆਪਣੀਆਂ ਵੀਡੀਓ ਨੂੰ ਡਿਲੀਟ ਕਰ ਦੇਣ। ਉਹਨਾਂ ਨੂੰ ਚੌਵੀ ਘੰਟੇ ਦਿੱਤੇ ਨੇ। ਮੈਂ ਉਸ ਤੋਂ ਬਾਅਦ ਮੈਂ ਕਿਸੇ ਦੀ ਵੀ ਨਹੀਂ ਸੁਣਨੀ, ਕੀ ਗਲਤ ਆ ਕੀ ਸਹੀ ਆ, ਮੈਂ ਉਹਨਾਂ ਨੂੰ ਸੋਧਾ ਲਾ ਦੇਣਾ ਗਾ, ਜੋ ਕਿ ਤੁਹਾਡੀ ਸਕਰੀਨ ਦੇ ਉੱਤੇ ਚੱਲ ਵੀ ਰਿਹਾ ਗਾ। ਉਸ ਦੇ ਉੱਤੇ Preet Jatti ਤਿਤਲੀ ਵਾਲੀ ਨੇ ਲਾਈਵ ਆ ਕੇ ਬਿਆਨ ਦਿੱਤਾ ਗਾ ਕਿ ਮੈਂ ਹੁਣ ਕੋਈ ਵੀ ਇਸ ਤਰ੍ਹਾਂ ਦੀ ਵੀਡੀਓ ਨਹੀਂ ਪਾਉਂਦੀ, ਮੈਂ ਇਸ ਤਰ੍ਹਾਂ ਦੇ ਕੱਪੜੇ ਪਾ ਕੇ ਵਰਗਲ ਵੀਡੀਓ ਨਹੀਂ ਪਾਉਂਦੀ, ਨਾ ਹੀ ਮੈਂ ਕਿਸੇ ਦੀ ਪ੍ਰਮੋਸ਼ਨ ਕਰਦੀ ਹਾਂ, ਪਰ ਫੇਰ ਵੀ ਮੈਨੂੰ ਬਹੁਤ ਜ਼ਿਆਦਾ ਡਰਾਇਆ ਧਮਕਾਇਆ ਜਾ ਰਿਹਾ, ਮੈਨੂੰ ਸਵੇਰ ਦੇ ਮੈਸੇਜ ਆ ਰਹੇ ਨੇ, ਮੈਂ ਡਰੀ ਹੋਈ ਹਾਂ। ਜਿਸ ਦੀ ਕਿ ਲਾਈਵ ਦੀ ਕਲਿੱਪ ਵੀ ਤੁਸੀਂ ਦੇਖ ਸਕਦੇ ਹੋ, ਕੀ ਕਹਿਣਾ ਚਾਹੁੰਦੀ ਆ Preet Jatti. ਬਾਕੀ ਜੋ ਵੀ ਤੁਹਾਡੀ ਰਾਏ ਆ ਉਹ ਪਲੀਜ਼ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਤੀਸਰੇ ਦਿਨ ਨਾ ਹੀ ਤੇਰੇ ਵੱਲ ਦੇਖਣਾ, ਨਾ ਤੇਰੇ ਜਵਾਕ ਵੱਲ ਦੇਖਣਾ, ਕਿਸੇ ਵੱਲ ਨਹੀਂ ਦੇਖਣਾ। ਮੇਰਾ ਪੰਜ ਮੰਥ ਦਾ ਬੇਬੀ ਆ ਤੇ ਯਾਰ ਮੈਨੂੰ ਮੇਰਾ ਪੰਜ ਮੰਥ ਹੋਏ ਸੀ ਸੈਕਸ਼ਨ ਵਾਲੇ ਤੇ ਮੇਰੇ ਨਾ ਦਿਮਾਗ ਤੇ ਮੇਰੇ ਤੇ ਟੈਨਸ਼ਨ ਪਈ ਨਾ, ਸਵੇਰ ਦੀ ਫੋਨ ਸੁਣ ਸੁਣ ਕੇ ਮੇਰਾ ਦਿਮਾਗ ਖਰਾਬ ਹੋ ਗਿਆ। ਮੈਂ।